ਸੋ ਸਾਡੇ ਵਿੱਚ ਸਾਡੇ ਹਰਮਨ ਪਿਆਰੇ ਕੈਬਨਿਟ ਮੰਤਰੀ ਪੰਜਾਬ ਸਰਕਾਰ ਸ਼੍ਰੀ ਬਰਿੰਦਰ ਗੋਇਲ ਜੀ ਦਾ ਇੱਥੇ ਆਉਣ ਤੇ ਮੈਂ ਇਸਤਕਬਾਲ ਕਰਦੀ ਹਾਂ। ਮੈਂ ਇਸਤਕਬਾਲ ਕਰਦੀ ਹਾਂ ਸਾਡੇ Deputy DO Secondary, headmasters, principals, BPOs, CHTs, HTs, staff, ਵਿਦਿਆਰਥੀ ਅਤੇ ਉਹਨਾਂ ਦੇ ਮਾਪਿਓ ਦਾ, ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਮਾਣ ਵਧਾਇਆ। ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲ ਦਾ ਮੁੱਢਲਾ ਜਿਹੜਾ ਵਿਕਾਸ ਹੈ, ਉਸ ਦੇ ਵਿੱਚ ਲਾਸਾਨੀ ਇੰਪਰੂਵਮੈਂਟਸ ਹੋ ਰਹੀਆਂ, ਜਿਹਦੇ ਕਿ ਅਸੀਂ ਸਾਰੇ ਹਾਣੀ ਹਾਂ। ਤੁਸੀਂ ਸਾਰੇ ਦੇਖ ਰਹੇ ਹੋ ਕਿ ਅੱਜਕੱਲ੍ਹ ਸਾਡੇ ਸਾਰੇ ਸਕੂਲਾਂ ਦੀ ਜਿਹੜੀ ਬਦਲੀ ਨੁਹਾਰ ਹੈ, ਉਹ ਇਸ ਸਰਕਾਰ ਦੀ ਦੇਣ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। ਨਾਲ ਹੀ ਕਿਸੇ ਵੀ ਦੇਸ਼ ਦੀ ਉੱਨਤੀ ਜਾਂ ਸੂਬੇ ਦੀ ਉੱਨਤੀ ਉੱਥੇ ਦੇ ਆਉਣ ਵਾਲੀ ਪੀੜ੍ਹੀ ਨੂੰ ਯੋਗ ਬਣਾਉਣ ਵਿੱਚ ਹੈ। ਅਸੀਂ ਸਾਰੇ ਮਿਲ ਕੇ ਇਸ ਨਵੀਂ ਪੀੜ੍ਹੀ ਨੂੰ ਇਸ ਕਾਬਿਲ ਬਣਾਈਏ ਕਿ ਸਾਡਾ ਸੂਬਾ, ਸਾਡਾ ਦੇਸ਼ ਬਹੁਤ ਉੱਨਤੀ ਕਰ ਸਕੇ। ਸੋ ਇੱਥੇ ਜਿੰਨੇ ਵੀ ਮਾਪਿਓ ਬੈਠੇ ਹਨ, ਮੇਰੀ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਹਰ ਰੋਜ਼ ਸਕੂਲ ਭੇਜਿਆ ਕਰੋ। ਇੱਕ ਐਬਸੈਂਟੀਜ਼ਮ ਬਹੁਤ ਵੱਡੀ ਪ੍ਰੋਬਲਮ ਹੈ ਸਾਡੇ ਸਕੂਲਸ ਦੇ ਵਿੱਚ। ਜਿਹੜੇ ਵੀ ਬੱਚੇ ਹੈਗੇ ਆਉਂਦੇ ਹਨ, ਉਹ ਹਰ ਰੋਜ਼ ਸਕੂਲ ਨਿਯਮਤ ਆਉਣ, ਇਹ ਬਹੁਤ ਜ਼ਰੂਰੀ ਹੈ। ਤੇ ਤੁਸੀਂ ਵੀ ਜਿਨ੍ਹਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਸਕੂਲਾਂ ਵਿੱਚ ਆਪਣੇ ਬੱਚਿਆਂ ਨੂੰ ਪਾ ਕੇ ਸਾਡਾ ਮਾਣ ਵਧਾਓ। Thank you very much.